ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਵਲੌਗ ਦੇ ਵਿੱਚ। ਅੱਜ ਸਾਡੀ ਫਾਈਨਲੀ ਪੈਕਿੰਗ ਹੋ ਗਈ ਹੈ ਤੇ ਅਸੀਂ ਚੱਲੇ ਆਂ ਵਿਆਹ ਵਾਲੇ ਘਰ। ਕੱਲ ਸਗਨ ਵਾਲਾ ਦਿਨ ਆ। ਜਨਾ ਉੱਠ ਕੇ ਡਏ ਆ ਗੱਡੀ 'ਚ ਸਮਾਨ ਰੱਖਣ। ਆ ਉਹਨਾਂ ਦੇ ਥੱਲੇ, ਸੀਟਾਂ ਦੇ ਥੱਲੇ ਵੀ ਵੜ ਜਾਂਦੀਆਂ ਵਾ ਜੁੱਤੀਆਂ।
ਇੱਧਰ ਵਾੜ ਪਿਆ ਸਾਰਾ ਸਮਾਨ।
ਆ ਵੇਖੋ, ਸਾਰੀ ਭਰੀ ਪਈ। ਅਜੇ ਅਸੀਂ ਸਿਰਫ ਸਗਨ ਵਾਲਾ ਸਮਾਨ ਲਿਆ ਵਾ, ਬਰਾਤ ਵਾਲਾ ਨਹੀਂ ਲਿਆ।
ਤੇ ਜੇ ਬਰਾਤ ਵਾਲਾ ਲੈ ਲੈਂਦੇ ਨਾ ਫਿਰ ਤੇ
ਲਿਆ ਹੀ ਨਹੀਂ ਜਾਣਾ ਬਰਾਤ ਵਾਲਾ, ਫਿਰ ਆਪਾਂ ਨੂੰ ਤਾਂ ਹੀ ਨਹੀਂ ਆਪਾਂ ਲਿਆ।
ਕੀ ਕਰਨਾ ਸੀ ਮੰਮਾ, ਛੱਤ ਤੇ ਰੱਖਣਾ ਪੈਣਾ ਸੀ ਸਾਰਾ ਸਮਾਨ ਬੰਨਣ ਵਾਲਾ।
ਅਜੇ ਲਹਿੰਗੇ ਲੈਣੇ ਆ, ਲਹਿੰਗੇ ਲੈ ਕੇ ਪਤਾ ਨਹੀਂ ਕਿੱਥੇ, ਉਹ ਵੀ ਬੜੇ ਬੜੇ ਵੱਡੇ ਹੁੰਦੇ ਆ। ਇੱਕ ਬੰਦੇ ਜਿੰਨੀ ਜਗ੍ਹਾ ਮੱਲਣੀ ਲਹਿੰਗਿਆਂ ਨੇ, ਇੱਕ ਬੰਦੇ ਜਿੰਨੀ।
ਇੱਕ ਬੰਦਾ ਛੱਡਣਾ।
ਤੇ ਇੱਕ ਬੰਦੇ ਨੂੰ ਆ- ਇੱਕ ਬੰਦੇ ਨੂੰ ਆਪਾਂ ਉੱਤੇ ਚੜਾ ਦੇਣਾ ਫਿਰ ਬੱਸ ਤੇ।
ਅਸੀਂ ਤੇ ਹੈਗੇ ਉਤਰ ਕਿੰਨੇ ਜਣੇ? ਚਾਰ, ਪੰਜ ਤੇ ਛੇ ਜਣੇ ਦੇ ਅੱਗੇ ਬਹਿਣਾ ਤੇ
ਵੇਖ ਲਾਂਗੇ, ਦੋ ਜਣਿਆਂ ਨੂੰ ਜੇ ਜਾਣਾ ਪਿਆ ਫਿਰ ਬੱਸ ਤੇ ਚੜ ਜਾਣਗੇ ਸੁਖਬੀਰ ਹੁਣੀ, ਹੈ ਨਾ ਸੁਖਬੀਰ?
ਹਾਂਜੀ।
ਫਿਰ ਲਹਿੰਗੇ ਤੇ ਖੜਨੇ, ਲਹਿੰਗੇ ਥੋੜਾ ਨਾ ਬੱਸ ਤੇ ਚੜਾ ਸਕਦੇ ਆ। ਠੀਕ ਹੈ?
ਲਹਿੰਗੇ ਵੀ ਚੜਾ ਸਕਦੇ ਆ, ਲਹਿੰਗੇ ਵੀ ਚੜਾ ਸਕਦੇ।
ਹੈਂ?
ਠੰਡਾ ਠੰਡਾ ਲਾਇਆ, ਹੋਰ ਪੀੜ ਹੋਣ ਡਈ ਆ।
ਹੋਰ ਸੀਰਤ ਨੇ ਜਾਂ- ਅਹ ਨੂਰ ਨੇ ਨੂਰ ਨੇ ਜਾਂਦੇ ਹੀ ਸੱਟ ਲਵਾ ਲਈ ਆ। ਇਹ ਸ਼ੈਤਾਨੀ ਕਰਨੋਂ ਨਹੀਂ ਹਟਦਾ।
ਹੋਰ ਤਾਂ ਆ ਵੇਖ ਲਓ ਫਿਰ ਕੀ
ਤੇ ਇਥੋਂ ਇੰਜ ਡਿਆ ਸੀ, ਸਿੱਧਾ ਸਲਿੱਪ ਹੋਇਆ ਇੱਥੇ ਹੀ ਇਸੇ ਜਗ੍ਹਾ ਤੇ, ਪਰ ਹਟਦਾ ਨਹੀਂ ਆ ਅਜੇ ਵੀ।
ਮਜ਼ਾ ਆਇਆ। ਉਦੋਂ ਨਾ ਜਦੋਂ ਇਹਨੂੰ ਕਹੀਦਾ ਉਦੋਂ ਨਹੀਂ ਇਹ।
ਹਾਂ, ਕਹਿਣਾ ਨਹੀਂ ਮੰਨਦਾ ਕਿ
ਸਪਰੇਅ ਲਾਤੀ ਯਾਰ, ਪੀੜ ਹੋਣ ਡਈ ਆ।
ਸਪਰੇਅ ਨਾਲ ਠੀਕ ਹੋ ਜਾਊਗਾ ਪੁੱਤ, ਕੋਈ ਨਹੀਂ।
ਆ
ਲਿਆ ਵੇਖਾਂ।
ਚਲਿਏ।
ਹਾਂ, ਚੱਲੀਏ। ਉਹ ਤੇ ਮੈਨੂੰ ਪੁੱਛਣਾ ਚਾਹੀਦਾ। ਅਸੀਂ ਤੇ ਤਿਆਰ ਹਾਂ ਕਦੋਂ ਦੇ, ਬਸ ਆ ਹੀ ਨਹੀਂ ਤਿਆਰ ਹੁੰਦੇ ਕਿੰਨਾ ਕਿੰਨਾ ਚਿਰ।
ਨਾ ਭਰਾ, ਮੈਂ ਜਰਾਬਾਂ ਵੀ ਪਾਈ ਆ, ਜੈਕਟ ਵੀ ਪਾਈ, ਤੁਸੀਂ ਤਾਂ ਕਿੰਨਾ ਘਾਟਾ ਪਾਇਆ ਵਾ।
ਵਿਆਹ ਵਾਲੀ ਕੁੜੀ ਦੇ ਲਹਿੰਗੇ।
ਚਲਾਤਾ ਏਸੀ।
ਆ ਕੌਣ ਕੋ ਮੰਮੀ?
ਪਿੱਛੇ ਵੀ ਵਿਆਹ ਵਾਲੀ ਕੁੜੀ ਦੇ ਲਹਿੰਗੇ,
ਓ ਭਾਈ ਨੂਰੀ
ਕਰੋ ਭਾਈ।
ਅੱਗੇ ਵੀ।
ਨੂਰੀ।
ਤੇਰੀ।
ਨਾਨੂ ਨੂਰ ਨੂਰ ਬਸ ਜਿੰਨਾ ਕਿ ਦਿਖਣ ਡਿਆ ਉਹਨਾਂ ਕੇ।
ਮੰਮਾ।
ਉੱਤੇ ਕੁਰਸੀ ਡਾਂਦੀ
ਇੰਨੀ ਕੀ ਜਗ੍ਹਾ 'ਚ ਬੈਠਾ ਬੈਠਾ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਤੇ ਸਾਡਾ ਹਾਲ ਵੇਖ ਲਓ। ਪਿੱਛੇ ਵਾਲੇ ਆ ਪਿੱਛੇ ਵਾਲੇ ਲੱਦੇ ਪਏ। ਸੁੱਖ ਵੀ ਰਹੇਗਾ ਵਾ।
ਹੈਲੋ, ਹਾਂਜੀ ਭੈਣ ਜੀ।
ਉਹ ਲਾ ਲਓ ਬੈਲਟ।
ਬੈਲਟ ਲਾ ਲੈਂਦੇ ਆ। ਬੈਲਟ ਕਿੱਥੇ ਲਾਈਏ?
ਸਾਰਾ ਕੁਝ ਲਿਆਂਦਾ ਜੀ।
ਬੈਲਟ ਲਾਉਣ ਲਈ ਵੀ ਥਾਂ ਚਾਹੀਦੀ।
ਅਨੂ।
ਘੱਟ ਬੈਠੇ ਆ, ਸਮਾਨ ਜ਼ਿਆਦਾ ਪਿਆ।
ਚੂੜਾ ਵੀ ਲੈ ਲਿਆ ਜੀ ਨਾ? ਹੈਲੋ।
ਹਾਂਜੀ,
ਨੂਰ, ਕੀ ਕਰਨੇ ਪੁੱਤ?
ਲੈ ਲਿਆ,
ਸ਼ੀਸ਼ਾ ਨਾ ਖੋਲ।
ਲੈ ਲਿਆ ਚੂੜਾ, ਕਲੀਰੇ, ਕੜੇ।
ਸਾਰਾ ਕੁਝ ਲੈ ਲਿਆ ਵਾ। ਉੱਥੋਂ ਆਪਾਂ ਹੁਣ ਬਾਈਪਾਸ ਤੇ ਲਾ ਲਾ ਵੀ ਆਪਾਂ ਆ ਗਏ ਆ ਲਹਿੰਗੇ ਲੈ ਕੇ।
ਕੀ ਕਰਨ ਲੱਗੀ?
ਮੈਂ ਮੈਂ ਵੇਖਣ ਕਿ ਮਹਿੰਦੀ ਕਿਸ ਤਰ੍ਹਾਂ ਲੱਗਣ ਦੀ ਦੀਦੀ ਦੇ।
ਹੂੰ ਤੂੰ ਵੀ ਲਵਾਉਣੀ?
ਮੇਰੀ ਡਿਊਟੀ ਰੱਖੀ ਆ ਨਾ, ਲਾਈਕ ਵੇਖਣਾ।
ਅੱਛਾ।
ਤੇ ਮੈਂ ਮਤਲਬ ਮੈਂ ਵੀ ਲਵਾਉਣੀ ਆ ਮਹਿੰਦੀ ਤੇ ਮੈਂ ਨੇਲਸ ਵੀ ਲਵਾਉਣੇ, ਪਰ ਉਹ ਤੋਂ ਪਹਿਲਾਂ ਪਰ ਤੁਸੀਂ ਵੀ ਲਵਾਉਣੇ ਆ।
ਹੂੰ ਅੱਛਾ।
ਅੱਛਾ, ਐ ਵੇਖੋ, ਬੜੀ ਸੋਹਣੀ ਹੈ।
ਸੋਹਣੀ।
ਦੀਦੀ, ਨੇਲਸ ਤੇ ਦਿਖਾਓ।
ਅਸੀਂ ਪਹੁੰਚ ਚੁੱਕੇ ਹਾਂ ਜੀ ਵਿਆਹ ਵਾਲੇ ਘਰ। Gonu, how are you feeling?
ਕਾਰ 'ਚ ਬਹੁਤ ਟਾਈਟ ਹੋ ਕੇ ਬੈਠੇ ਆ।
ਹੈ।
ਮੰਮਾ ਹੁਣ ਲਵਾਉਣੇ ਨੇਲਸ।
ਹਾਂਜੀ ਹਾਂਜੀ, ਇੱਕ ਹੋਰ ਮਿੰਟ ਦੱਸ, ਪੇਮੈਂਟ ਵਾਲੇ ਨੋ ਲਾਈਟ। ਹੈਲੋ।
ਲੱਗੀ ਮਹਿੰਦੀ?
ਸੌਰੀ।
ਵਧੀਆ।
ਬੜੇ ਸ਼ੌਂਕ ਚੜੇ ਹੁੰਦੇ ਤੁਹਾਨੂੰ ਮਹਿੰਦੀ ਮਹਿੰਦੀ ਲਾਉਣ ਦੇ।
ਵਧੀਆ।
ਐਵੇਂ ਇੰਨੀ ਸਾਰੀ ਮਹਿੰਦੀ ਲਾਉਂਦੇ ਜੇ ਤੇ ਬੱਚੇ ਨੂੰ ਇੰਨੀ ਥੋੜੀ ਜੀ।
ਆਪ ਦੇਖੋ, ਆਪ ਉਹਦੇ ਉਹਦੇ ਹੱਥ ਤੇ ਵੇਖੋ, ਉਹਦੇ ਹੱਥ ਤੇ ਵੇਖੋ।
ਮੈਨੂੰ ਇੰਨੀ ਥੋੜੀ ਮਹਿੰਦੀ ਲਵਾਈ ਤੇ ਆਪ ਵੇਖ।
ਬੱਚੇ ਨੂੰ ਇੰਨੀ, ਬੱਚੇ ਨੂੰ, ਬੱਚ- ਬੱਚੇ ਦੀ ਗੱਲ ਨਹੀਂ ਹੈ, ਮੁੰਡੇ ਨਹੀਂ ਲਵਾਉਂਦੇ ਪੁੱਤ। ਕਹਿੰਦਾ ਕਹਿੰਦਾ ਜੇ ਇਹ, ਜੇ ਮੁੰ- ਅੱਛਾ, ਜੇ ਮੁੰਡੇ ਮਹਿੰਦੀ ਨਹੀਂ ਨਾ ਲਵਾਉਂਦੇ, ਫਿਰ ਮੁੰਡੇ ਗੱਡੀਆਂ ਚਲਾਉਂਦੇ ਆ, ਕੁੜੀਆਂ ਅੱਗੇ ਤੋਂ ਗੱਡੀਆਂ ਨਹੀਂ ਚਲਾਉਣਗੀਆਂ।
ਗੱਲ ਸਹੀ ਮੁੰਡੇ ਦੀ।
ਕਹਿੰਦਾ ਕੁੜੀਆਂ ਅੱਗੇ ਤੋਂ ਗੱਡੀ ਨਹੀਂ ਚਲਾਉਣਗੀਆਂ, ਜਿਹੜੇ ਕੰਮ ਮੁੰਡੇ ਕਰਦੇ ਉਹ ਮੁੰਡੇ ਕਰਨਗੇ। ਤੂੰ ਹੁਣ, ਅੱਛਾ, ਮੇਰੀ ਗੱਲ ਵੀ ਸੁਣੋ, ਤੂੰ ਹੁਣ ਮਹਿੰਦੀ ਲਵਾ ਲਈ ਹੈ ਨਾ, ਤੂੰ ਹੁਣ ਆਟਾ ਗੁੰਨ ਕੇ ਰੋਟੀ ਵੀ ਬਣਾਉਣੀ, ਉਹ ਤੇ ਕੰਮ ਕਰਦਾ ਨਾ, ਕਰ ਸਕਦਾ।
ਕਹਿੰਦਾ ਤੂੰ ਹੀ ਕਰੋ, ਤੁਸੀਂ ਪਹਿਲਾਂ ਮਹਿੰਦੀ ਲਾਈ ਸੀ।
ਉਹ ਮੈਂ ਤੇ ਕਰਦੀ ਹਾਂ ਰੋਜ਼, ਅੱਜ ਹੀ ਨਹੀਂ ਕਿਹਾ ਤੈਨੂੰ, ਮੈਂ ਰੋਜ਼ ਹੀ ਕਿਹਾ, ਜੇ ਕੁੜੀਆਂ ਦੀ ਬਰਾਬਰੀ ਕਰਨੀ ਫਿਰ ਪੂਰੀ ਤਰ੍ਹਾਂ ਕਰੋ। ਘਰ ਦੇਖੋ, ਪਿੰਡ ਦੇ ਵਿਆਹ ਵਾਲਾ ਘਰ।
ਆ ਕਲਾ ਖਲਾਰਾ ਪਿਆ ਆ, ਸੀਟਾਂ ਸਾਰੀਆਂ ਬਿਜੀ ਆ, ਕੋਈ ਸੀਟ ਬਹਿਣ ਲਈ ਨਹੀਂ ਹੈਗੀ।
ਪਿੰਡਾਂ 'ਚ
ਹੈਗੀ ਆ।
ਸਾਰਾ ਸਮਾਨ ਇੱਥੇ ਹੁਣ ਇਹ ਸਮਾਨ ਸਾਰਾ ਅਜੇ ਇਕੱਠਾ ਕਰਨਾ ਕਿੱਧਰ ਕਿੱਧਰ। ਤੁਸੀਂ ਰੱਖ ਕਿਸ ਤਰ੍ਹਾਂ ਗਏ ਸੀ? ਇੱਕ ਸਾਈਡ ਤੇ ਜਾਂ ਇੱਕ ਮੰਜਾ ਲਾਉਂਦੇ ਤੇ ਉੱਥੇ ਰੱਖਦੇ ਸਾਰਾ ਸਮਾਨ।
ਚਲੋ ਕੋਈ ਨਹੀਂ, ਹੁਣ ਐਡਜਸਟ ਕਰਦੇ ਆ। ਚਲੋ।
ਮੈਡਮ ਚੁੜੇਲ ਨਹੀਂ ਬਣਨਾ। Oh, yes, looking like a wow.
wow Cow.
ਕਹਿੰਦਾ ਇਤਨਾ ਹੀ ਚਾਨਣ ਕਰਕੇ ਰੱਖੋ। ਅਮਰਵੀਰ, ਅਮਰਵੀਰ।
ਚਾਨਣ ਦੇ ਪੁੱਤ ਸਵੇਰ ਦਾ ਸਕੂਲ ਵਾਲੇ ਕਰਨਗੇ।
ਹਾਂਜੀ।
ਤੇ ਇਹਦਾ ਦਾ ਕੀ ਸਟੋਰੀ ਹੈ, ਵੀ ਦੱਸ ਦਿਓ।
ਸਟੋਰੀ ਇਹਦੀ ਇਹ ਹੈ ਕਿ ਇਹਦੀ ਸੱਕੀ ਭੈਣ ਦਾ ਕੱਲ ਸਗਨ ਆ,
ਰੀਅਲ ਸਿਸਟਰ।
ਰੀਅਲ ਸਿਸਟਰ, ਬਟ ਇਹਦਾ ਕੀ ਹੈ, ਪ੍ਰੈਕਟੀਕਲ ਪੇਪਰ।
ਓ ਮਾਈ ਗੋਡ।
ਵੇਖ ਲਓ,
ਤੇ ਕਮੈਂਟ ਕਰਕੇ ਦੱਸੋ ਵੀ ਪ੍ਰੈਕਟੀਕਲ ਦੇਣਾ ਜ਼ਰੂਰ।
ਪ੍ਰੈਕਟੀਕਲ ਦੇਣਾ ਚਾਹੀਦਾ ਵਾ ਜਾਂ ਸਗਨ ਵੇਖਣਾ ਚਾਹੀਦਾ ਵਾ?
ਤੇ ਆ ਵੇਖੋ ਮੇਰੇ ਨੇਲਸ, ਮੇਰੇ ਨੇਲਸ।
ਤੁਹਾਡੇ ਕਮੈਂਟਾਂ ਦੇ ਬਿਹਾਫ ਤੇ ਆਪਾਂ ਇਹਨੂੰ ਸਵੇਰੇ ਸਗਨ ਵਾਲੇ ਬੰਨੇ ਖੜੀਏ ਕਿ ਪ੍ਰੈਕਟੀਕਲ ਵਾਲੇ ਬੰਨੇ ਖੜੀਏ, ਤੇ ਇਹ ਜ਼ਰੂਰ ਦੱਸਣਾ ਤੁਸੀਂ, ਕਿਉਂਕਿ ਸਾਡਾ ਮੁੰਡਾ ਜਿਹੜਾ ਵਿਚਾਰਾ ਬੜਾ ਫਸਿਆ ਪਿਆ ਵਾ।
ਆਹੋ ਆਹੋ ਹਾਂ।
ਤੁਸੀਂ ਦੱਸੋਗੇ ਤੇ ਕਿਸੇ ਪਾਸੇ ਜਾਣਾ।
ਫੇਰ ਕਿਸੇ ਪਾਸੇ ਲਾਵਾਂਗੇ ਇਹਨੂੰ, ਇਹਨੂੰ ਉਧਰ ਭੇਜੀਏ ਕਿ ਉਧਰ ਭੇਜੀਏ।
ਵਾਓ, ਵਲੌਗ ਤੇ ਉਦੋਂ ਨੂੰ ਤੇ ਇਹਨੇ ਚੱਲ ਵੀ ਗਏ ਹੁਣ ਕਿਸੇ ਪਾਸੇ ਜਦੋਂ ਨੂੰ ਵਲੌਗ ਆਉਣਾ ਵਾ।
ਰਾਤ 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 ਕਮੈਂਟ ਕਰੋ ਮਿੰਟੋ ਮਿੰਟ।
ਰਾਤ ਨੂੰ ਪਾਉਣਾ ਤੇ ਆਪਾਂ ਪਰਸੋਂ ਆ।
ਵਾਓ, ਰਾਤ ਰਾਤ ਵਲੌਗ ਵੇਖਣਾ।
ਪਰ ਉਹ ਪਰਸੋਂ ਕਰਨ ਡਿਆ ਹੁਣ।
ਆ ਵੀ ਗਏ ਆ ਇਹ ਕੋਕ ਲੈ ਕੇ।
ਕਿੱਧਰ ਅਮਰਵੀਰ, ਛੱਡ ਦੇ ਬਹੁ ਪੇਪਰ।
ਕੋਕ ਨਹੀਂ ਲਿਆਂਦੀ। ਆ ਗਏ ਜੀ ਮੰਮਾ।
ਲਓ ਜੀ, ਲਓ ਜੀ।
ਲਓ ਜੀ।
ਵਾਪਸ ਆ ਗਏ ਆ। ਕੋਕ ਦੁਕਾਨਦਾਰ ਦਾ ਫੋਨ ਨੰਬਰ ਨਹੀਂ ਹੈ?
ਕੀ ਕਹਿੰਦੇ ਦੁਕਾਨ
ਦੁਕਾਨਦਾਰ ਦਾ ਨੰਬਰ ਹੈਗਾ ਕਹਿੰਦਾ।
ਬੰਦ ਸੀ?
ਹੁਣ ਸਾਢੇ ਦਸ ਵਜੇ ਉਹ ਵੀ ਪਿੰਡ 'ਚ ਨਹੀਂ ਦੁਕਾਨ ਖੁੱਲੀ ਹੁੰਦੀ,
ਉਹ ਤੋਂ ਐ ਖਾਂਦੇ
ਚੱਲ ਸਵੇਰੇ ਲਿਆ ਦਾਂਗੇ ਪੁੱਤ,
ਸ਼ਹਿਰ ਤੇ ਹੁੰਦੀ। ਚਲੋ ਵੀ
ਸਵੇਰੇ ਹੋਣੀ ਉੱਥੇ ਬੜੀ ਕੋਕ।
ਸਵੇਰੇ ਲਿਆ ਦਾਂਗੇ।
ਆ ਸਗਨ ਚ
ਆਪੇ ਹੀ
ਕੋਮਲ ਨੂੰ ਫੋਨ ਕਰ ਦਾਂਗੇ।
ਸਵੇਰੇ ਮੈਂ ਸੱਤ ਵਜੇ ਕੋਕ ਪੀਣੀ ਹੈ।
ਸੱਤ ਵਜੇ।
ਠੀਕ ਆ, ਸੱਤ ਪੀਣਾ ਉਹ ਛੇ
ਸਵੇਰੇ ਸਵੇਰੇ ਤੇ ਮੰਗਾ ਦਾਂਗੇ ਕੋ
ਠੀਕ ਹੈ।
ਛੇ ਵਜੇ ਖੋ
ਡਾਕਟਰ ਨੇ ਦੱਸੀ।
ਛੇ ਵਜੇ ਖੁੱਲ ਜਾਂਦੀ ਦੁਕਾਨ।
ਡਾਕਟਰ।
ਨਹੀਂ, ਮੈਂ ਖੁਦ ਹੀ ਆਪਣਾ ਇਲਾਜ ਕਰ ਲੈਣਾ।
ਬਾਕੀ ਕੋਮਲ ਨੂੰ ਕਹਿ ਦਾਂਗੇ ਵੀ ਆਉਂਦਾ ਤੇ ਕੋਕ ਹੋਈ ਉੱਥੋਂ ਲੈ ਜਾਓ।
ਉਹਨੇ ਕਹਾ ਵੀ ਛੋਟਾ ਕਿਊਟ ਜਿਹਾ ਸਾਲਾ ਜਿਹੜਾ ਨਾ ਇਹ
ਹਾਂ,
ਮਹਿੰਦੀ ਤੇ ਦਿਖਾ ਆਪਣੀ।
ਕੋਕ ਮੰਗਦਾ।
ਸ਼ਗਨ ਚ ਕੋਕ, ਮੈਂ ਸ਼ਗਨ ਦੇ ਪਹਿਲਾਂ ਵੀ ਪੀਊਂਗਾ, ਸ਼ਗਨ ਦੇ ਥੋੜੀ ਚਿਰ ਪਹਿਲਾਂ ਵੀ ਪੀਊਂਗਾ, ਸ਼ਗਨ ਚ ਵੀ ਪੀਊਂਗਾ।
ਤੇ ਹੁਣ ਉਹ ਗੱਲ ਸੁਣ,
ਮਤਲਬ ਪਹਿਲਾਂ ਪੀ ਪੀ ਕੇ ਨੇ ਕੋਕ ਨਾਲ ਰੱਜਣਾ ਵਾ।
ਉਹ ਦਿਨ ਮੇਰੀ ਗੱਲ ਸੁਣ,
ਵੀ ਆ ਇਹਨਾਂ ਦੀ ਵੀ ਸਗੀ
ਇੱਕ ਰਾਤ ਵੀ ਰਹਿਣੀ
ਤੂੰ ਤੇ
ਭੈਣ ਦਾ ਵਿਆਹ ਵਾ।
ਕਿ ਘਰ ਇੱਕ ਰਾਤ ਕੀ ਜੇ ਰਹਿਣੀ।
ਅਮਰਵੀਰ ਉਧਰ ਨਾ ਚੱਲ ਜਾਓ ਨਾਲ ਦੀਦੀ ਦੇ, ਬਾਅਦ ਚ ਲੈ ਆਵਾਂਗੇ
ਐ ਵੱਡਾ ਭਰਾ ਵਾ।
ਆਹੋ, ਘਰ ਜਾਣਾ ਹੀ ਆ ਕਿ ਇਹਨੇ ਵੀ ਨਾਲ ਜਾਏ।
ਸ਼ਾਮਾਂ ਨੂੰ, ਲਾਗੇ ਹੀ ਆ।
ਹਾਂਜੀ ਭਾਜੀ, ਤੁਹਾਡਾ ਤੇ ਨਹੀਂ ਕੋਈ ਪੇਪਰ ਕੱਲ?
ਚੰਗਾ,
ਦੀਦੀ ਦੇ ਨਾਲ ਜਾਣਾ ਜੇ ਘਰ ਉਹਨਾਂ ਦੇ?
ਨਹੀਂ, ਮੇਰਾ ਬਚਾਈ ਹੈ।
ਤੇਰਾ ਅਸਲੀ ਪੇਪਰ ਹੋਣਾ ਵਾ, ਭੈਣ ਦੇ ਪੇ- ਅਹ ਵਿਆਹ ਦੀ ਜ਼ਿੰਮੇਵਾਰੀ।
ਉਹ ਅਮਰਵੀਰ ਦੇ ਵੀ ਜਾਣਾ ਹੀ ਆ, ਲੈ ਆਵਾਂਗੇ ਸ਼ਾਮਾਂ ਨੂੰ। ਲੈ।
ਵੇਖ ਕੇ ਲਿਆਵਾਂਗੇ ਫਿਰ ਤੁਹਾਨੂੰ।
ਅਸਲੀ ਪੇਪਰ ਤੇ ਤੇਰਾ ਉਹਦੇ ਲੈ ਕੇ।
ਲਾਚੀ ਵਾਲਾ।
ਲਾਚੀ ਵਾਲਾ ਬਸ।
ਲਓ, ਇਹ ਗੋਪੀ ਨੇ ਵੀ ਚੁੱਕੀ।